ਨਵਾਂ ਤਰੀਕੇ ਦਾ ਸ਼ੁਰੂ ਹੋ ਗਿਆ, ਜਿਸ 'ਚ wedding invitation cards, for that matter ਕਿਸੇ ਵੀ ਤਰ੍ਹਾਂ ਦਾ ਇਨਵੀਟੇਸ਼ਨ ਕਾਰਡ ਭੇਜ ਕੇ ਤੇ ਨੀਚੇ ਇੱਕ ਛੋਟਾ ਜਿਹਾ ਲਿੰਕ ਦਿੱਤਾ ਹੋਏਗਾ ਕਿ ਓਪਨ ਜਾਂ ਇਹਨੂੰ ਡਾਊਨਲੋਡ ਕਰਕੇ ਡਾਟ A P K file.
ਬਿਲਕੁਲ ਠੀਕ ਹੈ।
ਤਰੀਕਾ ਸੇਮ ਹੈ, ਮੈਨੂਪੂਲੇਸ਼ਨ ਡਿਫਰੈਂਟ ਹੈ।
ਓਕੇ।
ਤਰੀਕਾ ਉਹੀ ਹੈ, A P K file ਤੁਹਾਡੇ ਫੋਨ 'ਚ ਪ੍ਰੋਪਰ ਆਪਣੀ ਪਰਮਿਸ਼ਨਸ ਪੂਰਾ ਸੈਟਅਪ ਕਰ ਲੇਗੀ, ਹੈਕ ਹੋ ਜਾਏਗਾ, ਤੁਹਾਡਾ ਸਾਰਾ ਡਾਟਾ ਹੈ ਜਿਹੜਾ ਫਰਾਡਸਟਰ ਦੇ ਹੱਥ ਲੱਗ ਜਾਂਦਾ ਹੈ। ਸਿਰਫ ਤਰੀਕਾ ਕੀ ਚੇਂਜ ਕੀਤਾ ਹੈ? ਪਹਿਲਾਂ ਚਲਾਨ ਦਾ ਸ਼ੁਰੂ ਹੋਇਆ ਸੀ, ਹੁਣ ਵੈਡਿੰਗ ਇਨਵੀਟੇਸ਼ਨਸ, ਪ੍ਰੋਬੇਬਲੀ ਕੱਲ੍ਹ ਨੂੰ ਕੋਈ ਹੋਰ ਕਿਸੇ ਤਰ੍ਹਾਂ ਦਾ ਕਾਰਡ ਭੇਜ ਕੇ ਕਿ ਲੈਟਸ ਸੇ ਕਿ ਆਹ ਅ, ਜੋ ਆਪਾਂ ਡੈਥ ਦੇ ਟਾਈਮ ਤੇ ਫਿਊਨਰਲ ਦਾ ਭੇਜਦੇ ਹਾਂ, ਕਿਸੇ ਵੀ ਤਰ੍ਹਾਂ ਦਾ ਇਨਵੀਟੇਸ਼ਨ ਹੋ ਸਕਦਾ।
ਹੂੰ ਬਿਲਕੁਲ ਬਿਲਕੁਲ ਕਿਸੇ ਤਰ੍ਹਾਂ, ਯਾਨੀ ਕਿ ਤਰੀਕਾ ਥੋੜਾ ਜਿਹਾ ਡਿਫਰੈਂਟ।
ਤਰੀਕਾ ਡਿਫਰੈਂਟ ਹੋਏਗਾ, ਜਸਟ ਤੁਸੀਂ ਥੋੜਾ ਜਿਹਾ ਪੇਸ਼ੈਂਟਲੀ ਉਹਨੂੰ ਨੀਚੇ ਹਰੇਕ ਚੀਜ਼ ਨੂੰ ਚੈੱਕ ਕਰਨਾ ਹੈ ਬਿਫੋਰ ਕਲਿੱਕਿੰਗ ਕਿ ਇਹ ਡਾਟ A P K file ਤਾਂ ਨਹੀਂ ਹੈਗੀ।
ਓਕੇ।
ਇਹ ਮਤਲਬ ਜਦੋਂ ਵੀ ਕੁਝ ਰਿਸੀਵ ਕੀਤਾ, ਪਹਿਲਾਂ ਤਾਂ ਫੋਨ ਦੇ ਵਿੱਚ ਤੁਸੀਂ ਆਟੋਮੈਟਿਕ ਡਾਊਨਲੋਡ ਵਾਲੀ ਜਿਹੜੀ ਆਪਸ਼ਨ ਹੈ ਉਹਨੂੰ ਬੰਦ ਕਰੋ, ਤਾਂ ਕਿ ਆਟੋਮੈਟਿਕਲੀ ਕੋਈ ਵੀ ਫਾਈਲ ਡਾਊਨਲੋਡ ਨਾ ਹੋਵੇ।
ਠੀਕ ਹੈ। ਠੀਕ ਹੈ।
ਦੂਸਰਾ, ਜਦੋਂ ਵੀ ਤੁਸੀਂ ਕਿਸੇ ਇਹ ਜਿਹਾ ਅਨਨੋਨ ਨੰਬਰ ਤੋਂ ਜਾਂ ਕਿਸੇ ਗਰੁੱਪ ਦੇ ਵਿੱਚ, ਸਪੈਸ਼ਲੀ ਜਿਹੜੇ ਬਹੁਤ ਵੱਡੇ ਵੱਡੇ ਗਰੁੱਪਸ ਬਣੇ ਹੋਏ ਆ, ਕੌਣ ਐਡ ਹੋ ਰਿਹਾ, ਕੌਣ ਜਾ ਰਿਹਾ, ਕੌਣ ਛੱਡ ਕੇ ਜਾ ਰਿਹਾ, ਕਿਸੇ ਨੂੰ ਕੁਝ ਨਹੀਂ ਪਤਾ ਲੱਗ ਰਿਹਾ।
WhatsApp group ਹੁੰਦੇ ਨੇ।
ਉਸ ਗਰੁੱਪਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਰਹਿੰਦੀਆਂ।
ਬਿਲਕੁਲ।
ਤਾਂ ਗਲਤੀ ਨਾਲ ਵੀ ਜੇ ਕਲਿੱਕ ਨਾ ਹੋ ਜਾਵੇ, ਇਸ ਚੀਜ਼ ਲਈ ਤੁਸੀਂ ਪੇਸ਼ੈਂਟਲੀ ਉਹਨੂੰ ਥੋੜ੍ਹਾ ਜਿਹਾ ਚੈੱਕ ਕਰਕੇ ਫੇਰ ਹੀ ਕੀਤਾ ਜਾਵੇ।
ਠੀਕ ਹੈ।